으아, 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 아 으아, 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 아 으아, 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 ਚਾਪ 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 ਚ तो रामचंद्र तो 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 राम ये कैसे हुआ जी बच्चा उधर से आ रहा था जो डिलीवर करने से आलू चुकने गया था जो कुत्ता मांगरो पार गया उसको पूरा गाल बट दिया जी उसके बाद में पूरा बाजू भी खत्म कर दिया है जी आपको किसने बताया ऐसी गया मेरे घर वाले फोन किया था तो मैं स्प्रे करता था जी पज के आया जी तब तक मैं सारा पैसा टूटने लग गया उसके बाद में वो देखाया था आलू खेत में पे एक तो जी उसके साथ गया था अपना मम्मी के साथ में गया था जी पहले भी जाता रहता था हाँ पहले भी जाता था जी नाम क्या है इसका शिवम कुमार जी शिवम कुमार हाँ जी कितने कुत्ते हैं वहाँ वहाँ पंद्रह बीस कुत्ता था जी

ਅਨਕੋ ਤਾਂ ਕੁਝ ਮਿਲਣਾ ਚਾਹੀਏ ਜੀ ਕਿੰਨੇ ਬੱਚੇ ਆ ਤੁਹਾਰੇ ਤੇ ਅੱਵੇ ਤਾਂ 4 ਬੱਚਾ ਥਾਦੇ 1 ਤੱਕ ਉਹ ਖਤਮ ਹੋ ਗਿਆ 3 ਰਹਿ ਗਿਆ ਜੀ ਔਰ ਕਿੰਨੇ ਲੜਕਾ ਇੱਕ ਕੁੜੀ ਆ ਇੱਕ ਦੋ ਲੜਕਾ ਆ ਤੇ ਤਿੰਨ ਮੁੰਡਾ ਦਾ ਜੀ ਕੋਈ ਵੀ ਨਹੀਂ ਸੀ ਹੋਇਆ ਕੀ ਹੋ ਗਿਆ ਦੇਖਿਆ ਆਪਣੇ ਬਾਪ ਉਹ ਤਾਂ ਭੱਜ ਰਿਆ ਸੀ ਜੀ ਓਦੇ ਪਿੱਛੇ ਕੁੱਤੇ ਪੈ ਗਿਆ ਜੀ ਫਿਰ ਮੈਂ ਦੇਖਿਆ ਮੈਂ ਭਜਾਣ ਲੱਗਿਆ ਮੇਰੇ ਉੱਤੇ ਪੈਣ ਲੱਗਿਆ ਫਿਰ ਮੈਂ ਆਂਟੀ ਨੂੰ ਕਿਹਾ ਫਿਰ ਆਂਟੀ ਭੱਜ ਕੇ ਗਿਆ ਜੀ ਫਿਰ ਉਹ ਕਿਆ ਸੇ ਕੰਡੀਸ਼ਨ ਦੀ ਉਹ ਪਰ ਉੱਥੇ ਤਾਂ ਬਹੁਤ سارے ਕੁੱਤੇ ਸੀ ਜੀ ਕਿੰਨੇ ਕੰਦਾਜਾ 9-10 ਨੇ ਜੀ ਅੱਛਾ ਉਹਦੇ ਸਾਹਮਣੇ ਪੈ ਗਏ ਸਤੇ ਭਰਾ ਨੂੰ ਹਾਂਜੀ ਦਵਾਰਾ ਕੁੱਤਿਆਂ ਦਾ ਆਇਆ ਜੀ ਬੱਚਾ ਆਲੂ ਚੁਗਣ ਗਿਆ ਦੀ ਖੇਤ ਦੇ ਵਿੱਚ ਸਾਡੀ ਨਾਲ ਪੈ ਲਈ ਆ ਉੱਥੇ ਤਕਰੀਬਨ 2 ਗਿੱਲੇ ਦੇ ਬਾਹੀ ਦੇ ਵਿੱਚ ਬੜਾ ਰੌਲਾ ਪੈ ਰਿਹਾ ਜੀ ਫਿਰ ਅਸੀਂ ਮੈਂ ਤੇ ਮੇਰੀ ਵਾਈਫ ਤੇ ਉੱਥੇ ਮਿਸ਼ਡਾਊਨ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਨਹੀਂ ਬੱਚੇ ਕਿਵੇਂ ਕੰਡੀਸ਼ਨ ਸੀ ਬੱਚੇ ਦੀ ਵਾਲਾ ਹਾਲ ਤੁਸੀਂ ਉਹਦੀ ਨਾਲੇ ਆਪਣੇ ਗਰਦਨ ਖਾਲੀ ਪਿੱਛੋਂ ਖੋਪੜੀ ਖਾਲੀ ਇੱਕ ਬਾਹ ਜੀ ਇੱਕ ਲੱਤ ਜੀ ਪਹਿਲਾਂ ਵੀ ਕੋਈ ਇਸ ਤਰ੍ਹਾਂ ਪਹਿਲਾਂ ਹੋਇਆ ਜੀ ਸਾਡੇ ਬੁੱਲਦ ਨਾਲ ਹੋਇਆ ਜੀ ਬਿਹੜੇ ਨਾਲ ਸਾਡਾ ਬਿਹੜਾ ਤਾਂ ਹੈ ਜੀ ਉੱਥੇ ਪਿਛਲੇ ਸਾਲ ਇੱਕ ਬੱਚਾ ਉਹ ਵੀ ਸੀ ਆਪਣੇ ਪਿੰਡ ਦੇ ਜੀ ਠੀਕ ਹੈ ਉਹਦਾ ਵਿੱਚ ਤਕਰੀਬਨ ਬਹੁਤ ਹਾਲਤ ਖਰਾਬ ਸੀ ਇੱਕ ਮਿੰਟ ਦੇ ਖੇਤ ਹੈ ਇਹ ਪੇਟਿੰਗੀ ਚ ਆਉਂਦਾ ਇਹ ਮਿੰਟ ਦੇ ਪਹਿਲੀ ਆ ਗਈ ਠਿੰਗ ਪਿੰਡ ਤੇ ਪਹਿਲੀ ਆ ਗਈ ਕਿੰਨੇ ਸੇ ਕੁੱਤੇ ਸੀੰਦਾ ਆ ਕਿਤੇ ਤਕਰੀਬਨ 10 12 ਕੁੱਤੇ ਨੇ ਜੀ ਹਾਂ ਪਰ ਜਿਹੜਾ ਪਹਿਲਾ ਵੀ ਜਿਹੜਾ ਬੰਦਾ ਉੱਥੇ ਜਾਂਦਾ ਉਹਨੂੰ ਕਹਿੰਦੇ ਨੇ ਹਾਂਜੀ ਆਪ ਨੂੰ ਪੈਂਦੇ ਨੇ ਜੀ ਕਿਸੇ ਨੂੰ ਛੱਡਦੇ ਨਹੀਂ ਹੈਗੇ ਇਹ ਹਾਂ ਖੇਤਾਂ ਵਾਲਾ ਏਰੀਆ ਕਿਹਦਾ ਜੀ ਤੇ ਚ ਰਹਿੰਦੇ ਨੇ ਖੇਤਾਂ ਵਾਲਾ ਏਰੀਆ ਤਾਂ ਜੀ ਵੈਨ ਤਾਂ ਉੱਪਰ ਹੀ ਜਾਂਦੇ ਨੇ ਉਹ ਕਿਹੜਾ ਤਾਂ ਹੀ ਵਾਰਾ ਕੁੱਤੇ ਨੇ ਜੀ ਕੋਈ ਪਤਾ ਨਹੀਂ ਕਿਹੜੇ ਖੇਤ ਕਿੱਥੇ ਨੂੰ ਬਾਹਰ ਕਰਦੇ ਨੇ ਉਹ ਦੇਖੋ ਜਿਹੜਾ ਬੱਚਾ ਸੀ ਉਹ ਥੱਲੇ ਕੋ ਲਾਇਆ ਸੀ ਬਰੋਡ ਡੈਡ ਸੀ ਦਰੋਸੇ ਉਹਦਾ ਐਗਜ਼ਾਮਿਨਿਸ਼ਨ ਕੀਤਾ ਉਹਦੀ ਬੋਡੀ ਤੇ ਕਾਫੀ ਜ਼ਿਆਦਾ ਸੱਟਾਂ ਸੀ ਮਤਲਬ ਮਿਊਟੀਲੇਟਿਡ ਬੋਡੀ ਸੀ ਜਿਵੇਂ ਦਿਖਾਈ ਹੋ ਰਹੀ ਹੈ ਕਿਸੇ ਤਰ੍ਹਾਂ ਉਹ ਐਸ ਪਰ ਜਿਹੜਾ ਟੈਂਡੈਂਟ ਸੀ ਉਹ ਕਹਿੰਦੇ ਸੀ ਕਿ ਡੌਗ ਨੇ ਬਾਈਟ ਕੀਤੀ ਹੈ ਸੋ ਕਾਫੀ ਪਰ ਦੇਖਣ ਜੀ ਵੀ ਲੱਗ ਰਿਹਾ ਵੀ ਹਾਂ ਡੌਗ ਨੇ ਕੀਤੀ ਹੋਣੀ ਬਾਕੀ ਅਸੀਂ ਮੋਰਟੀਰੀ ਸ਼ਿਫਟ ਕਰਤੀ ਹੈ ਬੋਡੀ ਦਰੋਸੇ ਪੋਸਟਮਾਰਟਮ ਕਰਨਾ ਵੀ ਹੋਦੋ ਹੀ ਦੱਸ ਸਕਦੇ ਹਾਂ ਵੀ ਕੀ ਅਸਲ ਕਾਰਨ ਕੀ ਸੀ ਨਾਮ ਕੀ ਸੀ ਕਿੰਨੀ ਉਮਰ ਹੁੰਦੀ ਮੁੰਡੇ ਦਾ ਨਾਮ ਜੀ ਸ਼ਿਵਮ ਕੁਮਾਰ ਹੈ 9 ਸਾਲ ਦਾ ਬੱਚਾ ਸੀ ਉਹ ਤੇ ਉਹਦੇ ਰਹਿਸ਼ ਦੇ ਜਿਹੜੇ ਪਿੰਡ ਹੈ ਡਿੰਗੀ ਕਹਿੰਦੇ ਬੀਂਗ ਇਹ ਕਿਸੇ ਦੇ ਘਰ ਨੌਕਰ ਰੱਖਿਆ ਹੋਇਆ ਸੀ ਜੀ ਮੇਰਾ ਉਹਦਾ ਫਾਦਰ ਸੀ ਡਾਕਟਰ ਉਹਨਾਂ ਜਿਆਦਾ ਕਿੰਨਾ ਕੱਟਿਆ ਹੋਇਆ ਸੀ ਬੱਤੂ ਦੇਖੋ ਕਾਫੀ ਡੈਮੇਜ ਹੈ ਸਿਰ ਤੇ ਵੀ ਡੈਮੇਜ ਹੈ ਜਦੋਂ ਐਗਜ਼ਾਮੀਨੇਸ਼ਨ ਕੀਤਾ ਹੈ ਉਹਦੇ ਗਰਦਨ ਤੇ ਵੀ ਹੈ ਕਾਫੀ ਬਾਈਟਸ ਤੇ ਬਾਂਹ ਤੇ ਵੀ ਹੈ ਤੇ ਬੈਕ ਤੇ ਵੀ ਹੈ ਉਹ ਤਾਂ ਕਾਫੀ ਮਿਊਟੀਲੇਟਿਡ ਬੋਡੀ ਸੀ ਜੀ